ਕੈਪਟਨ ਮੀਟ ਸ਼ਾਪ ਛੇ ਲੋਕੇਸ਼ਨਾਂ ਸਰਵ ਕਰਦੀਆਂ ਹੈ। ਕੈਪਟਨ ਮੀਟ ਸ਼ਾਪ ਨੇੜੇ ਦੀ ਲੋਕੇਸ਼ਨ ਤੋਂ ਮੀਟ ਤੁਸੀਂ ਲੈ ਕੇ ਆ ਸਕਦੇ ਹੋ, ਮੈਰੀਨੇਟਡ, ਨਾਨ ਮੈਰੀਨੇਟਡ, ਤੇ ਨਾਲ ਸਬਜ਼ੀਆਂ ਦਾ ਵੀ ਹੀਲਾ ਜਿਹੜੇ ਵੈਜੀਟੇਰੀਅਨ ਨੇ। Captain meat shop Sarabha truck ਤੇ ਟ੍ਰੇਲਰ ਰਿਪੇਅਰ, ਟਰੱਕਾਂ ਤੇ ਟ੍ਰੇਲਰਾਂ ਦੀ ਰਿਪੇਅਰ ਕੀਤੀ ਜਾਂਦੀ ਹੈ। ਮੋਟਰ ਵਹੀਕਲ ਇੰਸਪੈਕਸ਼ਨ ਦੀ ਅਪਰੂਵਡ ਫੈਸਿਲਿਟੀ ਹੈ। ਟਰੱਕ ਲੈ ਕੇ ਆਉਣਾ, ਟਰੱਕ ਵਾਪਸ ਛੱਡਣਾ ਸਮਾਰ ਕੇ, ਤਾਂ ਅੰਮ੍ਰਿਤ ਨਾਲ ਗੱਲ ਕਰ ਰਹੇ ਹੋ ਛੇ ਸੌ ਚਾਰ ਛੇ ਸੌ ਅਠਵੰਜਾ ਪੈਂਤੀ, ਜੈਸ ਦੇ ਨਾਲ ਛੇ ਸੌ ਚਾਰ ਨੌ ਸੌ ਸੋਲਾਂ ਅਠਵੰਜਾ ਪੈਂਤੀ। Light house bar and grill ਸੱਤ ਸੌ ਅਠੱਤਰ ਛੇ ਸੌ ਛਿਆਹਠ ਅਠੱਤਰ ਅਠਤਾਲੀ, ਛੱਤੀ ਸੌ ਟਾਊਨ ਲਾਈਨ ਰੋਡ, ਦੋ ਸੌ ਦੋ ਨੰਬਰ ਯੂਨਿਟ। ਸੱਤ ਦਿਨ ਤੁਹਾਡੇ ਲਈ ਬਫੇ ਲੱਗਦਾ ਲੰਚ ਤੇ ਪੰਦਰਾਂ ਡਾਲਰ, ਗਿਆਰਾਂ ਵਜੇ ਤੋਂ ਲੈ ਕੇ ਢਾਈ ਵਜੇ ਤੱਕ। ਪਾਰਟੀ ਹਾਲ ਆ ਪੰਜਾਹ ਜਣਿਆਂ ਦਾ, ਤੇ ਇਸ ਦੇ ਚਾਹ ਤੇ ਲੱਸੀ ਤੁਹਾਨੂੰ ਪਿਲਾਈ ਜਾਂਦੀ ਜਦ ਤੁਸੀਂ ਇੱਥੇ ਖਾਣਾ ਖਾਂਦੇ ਹੋ। ਸ਼ੁੱਧ ਵੈਸ਼ਨੂੰ ਢਾਬਾ ਇੱਕ ਸੌ ਦੋ ਤੇ ਤੇ ਕਿੰਗ ਜਾਰਜ ਬੁਲੇਵਰਡ ਤੇ। ਸ਼ੁੱਧ ਵੈਸ਼ਨੂੰ ਢਾਬਾ, ਦੇਸੀ ਘਿਓ ਦੇ ਖਾਣੇ ਬਣਦੇ ਆ, ਤੇ ਜਿੱਥੇ ਤੁਸੀਂ ਤਾਜ਼ਾ ਜੂਸ ਉਸ ਦਾ ਵੀ ਆਨੰਦ ਲੈ ਸਕਦੇ ਹੋ। ਸ਼ੁੱਧ ਵੈਸ਼ਨੂੰ ਢਾਬਾ ਇੱਕ ਜ਼ੀਰੋ ਦੋ ਜ਼ੀਰੋ ਨੌ ਕਿੰਗ ਜਾਰਜ ਬੁਲੇਵਰਡ। ਟਰੰਪ ਤੇ ਮੈਲੇਨੀਆ ਤੁਰੇ ਆਉਂਦੇ ਆ, ਪਿੱਛੇ ਵਾਈਸ ਪ੍ਰੈਜ਼ੀਡੈਂਟ ਵੈਂਸ, ਉਹਦੇ ਨਾਲ ਉਹਦੀ ਭਾਰਤੀ ਜਿਹੜੀ ਉਹਦੀ ਵਾਈਫ ਹੈ ਤਾਮਿਲਨਾਡੂ ਦੇ ਵਿੱਚੋਂ, ਉਹ ਉਸ ਦੇ ਨਾਲ ਹੈ। ਨਵੀਆਂ ਚੀਜ਼ਾਂ ਹੋ ਰਹੀਆਂ ਦੁਨੀਆ ਦੇ ਵਿੱਚ। ਸਰ ਨਵਕਿਰਨ ਸਿੰਘ ਪੱਤੀ ਜੀ, ਸਵਾਗਤ ਹੈ, ਸਤਿ ਸ੍ਰੀ ਅਕਾਲ।
ਸ਼ੁਕਰੀਆ ਜੀ ਗਿੱਲ ਸਾਹਿਬ। ਸਭ ਤੋਂ ਪਹਿਲਾਂ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਵੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਉਮੀਦ ਦਾ ਵੀਕਐਂਡ ਠੀਕ ਰਿਹਾ ਹੋਵੇਗਾ ਜੀ ਗਿੱਲ ਸਾਹਿਬ।
ਜੀ ਧੰਨਵਾਦ, ਬਹੁਤ ਵਧੀਆ। ਤੇ ਸਰਦਾਰ ਡੱਲੇਵਾਲ ਦੀ ਦਿਓ ਖਬਰ ਪਹਿਲਾਂ।
ਜੀ ਗਿੱਲ ਸਾਹਿਬ, ਦੇਖੋ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੀ ਸਿਹਤ ਇੱਕ ਨਾਜ਼ੁਕ ਦੌਰ ਦੇ ਵਿੱਚ ਚਲੀ ਗਈ ਸੀ। ਉਹਨਾਂ ਦੇ ਬਲੱਡ ਸੈਂਪਲ ਨੇ ਜਿਹੜੇ ਉਹ ਲਗਾਤਾਰ ਲਏ ਜਾ ਰਹੇ ਸੀ, ਰਿਪੋਰਟਾਂ ਸਰਕਾਰ ਕੋਲੇ ਜਾ ਰਹੀਆਂ ਸੀ। ਨਾਜ਼ੁਕ ਸਥਿਤੀ ਦੇ ਦੇਖਦਿਆਂ ਸੈਂਟਰ ਦਾ ਇੱਕ ਅਧਿਕਾਰੀ ਜਿਹੜਾ ਆਈਏਐਸ ਅਫਸਰ, ਐਗਰੀਕਲਚਰ ਸੈਕਟਰੀ, ਉਹ ਔਰ ਪੰਜਾਬ ਦੇ ਪੁਲਿਸ ਅਧਿਕਾਰੀ ਜਗਜੀਤ ਸਿੰਘ ਡੱਲੇਵਾਲ ਹੋਰਾਂ ਕੋਲੇ ਇੱਕ ਆਫਰ ਲੈ ਕੇ ਪਹੁੰਚੇ। ਆਫਰ ਸੀਗੀ ਕਿ ਕਿਸਾਨਾਂ ਦੀ ਚੌਦਾਂ ਫਰਵਰੀ ਨੂੰ ਜਿਹੜੀ ਸੈਂਟਰ ਗਵਰਨਮੈਂਟ ਦੇ ਨਾਲ ਉਹ ਮੀਟਿੰਗ ਮੁਕਰਰ ਕੀਤੀ ਜਾਂਦੀ ਹੈ ਚੰਡੀਗੜ੍ਹ ਦੇ ਵਿੱਚ। ਉਹ ਆਫਰ ਜਿਹੜੀ ਚੌਦਾਂ ਫਰਵਰੀ ਦੀ ਮੀਟਿੰਗ ਦੀ ਲੈ ਕੇ ਪਹੁੰਚੇ ਤਾਂ ਉਹਦੇ ਤੇ ਦੋਨੇ ਫੋਰਮਾਂ ਦੇ ਆਗੂਆਂ ਨੇ ਸੋਚ ਵਿਚਾਰ ਤੋਂ ਬਾਅਦ ਇਹ ਫੈਸਲਾ ਲੈ ਲਿਆ ਕਿ ਇਹ ਜਿਹੜੀ ਆਫਰ ਆਈ ਹੈ ਸਾਨੂੰ ਗੱਲਬਾਤ ਦੀ, ਟੇਬਲ ਟਾਕ ਦੀ ਆਫਰ ਆ ਜਸਟ, ਹਾਲਾਂਕਿ ਸਾਲ ਹੋ ਗਿਆ ਕਿਉਂਕਿ ਬਾਰਾਂ ਫਰਵਰੀ ਨੂੰ ਇਹ ਮੋਰਚਾ ਲੱਗਿਆ ਸੀ ਵੀਹ ਸੌ ਚੌਵੀ ਦੇ ਵਿੱਚ, ਔਰ ਉਦੋਂ ਗੱਲਬਾਤ ਦਾ ਦੌਰ ਸ਼ੁਰੂ ਚੱਲਿਆ ਸੀਗਾ ਫਰਵਰੀ ਮਹੀਨੇ ਦੇ ਵਿੱਚ। ਇੱਕ ਸਾਲ ਲਗਾਤਾਰ ਗੱਲਬਾਤ ਦਾ ਦੌਰ ਬੰਦ ਰਿਹਾ। ਹੁਣ ਇੱਕ ਸਾਲ ਬਾਅਦ ਵੀਹ ਸੌ ਪੱਚੀ ਦੇ ਵਿੱਚ ਫਿਰ ਗੱਲਬਾਤ ਦਾ ਦੌਰ ਆ ਜਿਹੜਾ ਉਹ ਸ਼ੁਰੂ ਹੋਣ ਜਾ ਰਿਹਾ। ਤਾਂ ਟੇਬਲ ਟਾਕ ਦਾ ਸੱਦਾ ਆਉਣ ਤੋਂ ਬਾਅਦ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੂੰ ਇਸ ਗੱਲ ਦੇ ਲਈ ਮਨਾ ਲਿਆ ਗਿਆ ਕਿ ਉਹ ਮੈਡੀਕਲ ਟਰੀਟਮੈਂਟ ਹੈਗਾ ਜਿਹੜਾ ਉਹ ਲੈ ਲੈਣ, ਭੁੱਖ ਹੜਤਾਲ ਜਾਰੀ ਰੱਖਣ, ਯਾਨੀ ਕਿ ਉਹ ਡਰਿਪ ਉਹਨਾਂ ਦੇ ਲਾ ਦਿੱਤੀ ਗਈ ਹੈ ਜੀ। ਹੁਣ ਡਰਿਪ ਦੇ ਜ਼ਰੀਏ ਉਹਨਾਂ ਨੂੰ ਗਲੂਕੋਜ਼ ਜਿਹੜਾ ਉਹ ਦਿੱਤਾ ਜਾ ਰਿਹਾ ਹੈ, ਮੂੰਹ ਦੇ ਰਾਹੀਂ ਉਹ ਕੁਛ ਨਹੀਂ ਖਾ ਰਹੇ। ਉਹਨਾਂ ਦਾ ਇਹ ਕਹਿਣਾ ਕਿ ਜਦੋਂ ਤੱਕ ਇਹ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਉਦੋਂ ਤੱਕ ਉਹ ਆਪਣਾ ਮਰਨ ਵਰਤ ਜਾਰੀ ਰੱਖਣਗੇ, ਮੂੰਹ ਦੇ ਰਾਹੀਂ ਉਹ ਅੰਨ ਨਹੀਂ ਖਾਣਗੇ। ਲੇਕਿਨ ਉਹਨਾਂ ਨੂੰ ਜਿਹੜਾ ਮੈਡੀਕਲ ਟਰੀਟਮੈਂਟ ਅੰਗਰੇਜ਼ੀ ਭਾਸ਼ਾ ਦੇ ਵਿੱਚ ਕਿਹਾ ਜਾਂਦਾ, ਮੈਡੀਕਲ ਟਰੀਟਮੈਂਟ ਉਂਝ ਇਹੀ ਹੁੰਦਾ ਜੀ ਕਿ ਉਹਨਾਂ ਉਸ ਵਿਅਕਤੀ ਨੂੰ ਜਿਹੜਾ ਉਹ ਡਰਿਪ ਦੇ ਜ਼ਰੀਏ ਜਿਹੜੀਆਂ ਚੀਜ਼ਾਂ ਨੇ ਉਹ ਦਿੱਤੀਆਂ ਜਾਂਦੀਆਂ ਨੇ ਔਰ ਸਾਲਾਂ ਬੱਧੀ ਕਿਸੇ ਵਿਅਕਤੀ ਨੂੰ ਜਿਹੜਾ ਉਹ ਜਿੰਦਾ ਰੱਖਿਆ ਜਾ ਸਕਦਾ ਗਾ। ਸਾਡੇ ਕੋਲ ਇਹ ਉਦਾਹਰਨਾਂ ਨੇ ਜਿਹੜੀਆਂ ਉਹ ਪਈਆਂ ਨੇ। ਤਾਂ ਉਹ ਡਰਿਪ ਉਹਨਾਂ ਦੇ ਲਾ ਦਿੱਤੀ ਗਈ ਆ, ਜਿਹਦੇ ਤੋਂ ਬਾਅਦ ਕਿਸਾਨਾਂ ਦੇ ਵੱਲੋਂ ਵੀ ਆਪਣਾ ਹਮਲਾਵਰ ਰੁੱਖ ਹੈਗਾ ਜਿਹੜਾ ਸੈਂਟਰ ਸਰਕਾਰ ਦੇ ਖਿਲਾਫ, ਉਹਨੂੰ ਥੋੜਾ ਮੱਠਾ ਕਰ ਲਿਆ ਗਿਆ। ਜਿਵੇਂ ਜਿਹੜਾ ਇੱਕੀ ਜਨਵਰੀ ਨੂੰ ਕਿਸਾਨਾਂ ਦਾ ਜਥਾ ਇੱਕ ਸੌ ਇੱਕ ਕਿਸਾਨਾਂ ਦਾ ਦਿੱਲੀ ਵੱਲ ਵਧਣਾ ਸੀਗਾ ਸ਼ੰਭੂ ਬਾਰਡਰ ਤੋਂ, ਉਹਨੂੰ ਵੀ ਪੋਸਟਪੋਨ ਕਰ ਲਿਆ ਗਿਆ। ਔਰ ਖਨੌਰੀ ਬਾਰਡਰ ਦੇ ਉੱਤੇ ਜਿਹੜਾ ਇੱਕ ਸੌ ਗਿਆਰਾਂ ਕਿਸਾਨਾਂ ਦਾ ਜਥਾ ਮਰਨ ਵਰਤ ਦੇ ਉੱਤੇ ਬੈਠਾ ਸੀ, ਉਹਨੂੰ ਵੀ ਜੂਸ ਪਿਲਾ ਦਿੱਤਾ ਗਿਆ ਹੈਗਾ। ਸੋ ਡੱਲੇਵਾਲ ਹੋਰਾਂ ਦਾ ਵਰਤ ਹੈਗਾ ਜਿਹੜਾ ਉਹ ਜਾਰੀ ਰਹੂਗਾ, ਪਰ ਹੁਣ ਖਤਰੇ ਵਾਲੀ ਕੋਈ ਗੱਲ ਨਹੀਂ ਹੈ। ਹੁਣ ਜਾਣੀ ਕਿ ਉਹਨਾਂ ਦੀ ਸਿਹਤ ਹੈਗੀ ਜਿਹੜੀ ਉਹ ਉਸ ਤਰ੍ਹਾਂ ਦੀ ਸਥਿਤੀ ਦੇ ਵਿੱਚ ਨਹੀਂ ਹੈ ਜਿਵੇਂ ਪਹਿਲਾਂ ਸੀ। ਹੁਣ ਮੈਡੀਕਲ ਟਰੀਟਮੈਂਟ ਲੈ ਰਹੇ ਨੇ ਔਰ ਡਰਿਪ ਦੇ ਜ਼ਰੀਏ ਉਹਨਾਂ ਨੂੰ ਚੀਜ਼ਾਂ ਨੇ ਜਿਹੜੀਆਂ ਨਾੜਾਂ ਰਾਹੀਂ ਉਹ ਦਿੱਤੀਆਂ ਜਾ ਰਹੀਆਂ ਨੇ ਜੀ।
ਸ਼੍ਰੋਮਣੀ ਅਕਾਲੀ ਦਲ ਦੀ ਮੈਂਬਰਸ਼ਿਪ ਮੁਹਿੰਮ ਸ਼ੁਰੂ ਹੋ ਗਈ ਹੈ ਜੀ।
ਬਾਕੀ ਜੀ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਆਪਣੀ ਮੈਂਬਰਸ਼ਿਪ ਮੁਹਿੰਮ ਆ ਜਿਹੜੀ ਉਹ ਸ਼ੁਰੂ ਕਰ ਦਿੱਤੀ ਗਈ। ਪੰਜਾਹ ਲੱਖ ਮੈਂਬਰ ਬਣਾਉਣ ਦਾ ਟੀਚਾ ਉਹਨਾਂ ਨੇ ਮਿੱਥਿਆ। ਸੁਖਬੀਰ ਸਿੰਘ ਬਾਦਲ ਹੋਰਾਂ ਨੇ ਵੀ ਖੁਦ ਫਾਰਮ ਭਰ ਕੇ ਮੈਂਬਰਸ਼ਿਪ ਆ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਉਹ ਲੈ ਲਈ ਹੈ। ਪਰ ਸ਼੍ਰੋਮਣੀ ਅਕਾਲੀ ਦਲ ਦੀ ਇਹ ਮੈਂਬਰਸ਼ਿਪ ਆ ਜਿਹੜੀ ਉਹ ਇੱਕ ਸਵਾਲਾਂ ਦੇ ਘੇਰੇ ਦੇ ਵਿੱਚ ਖੜੀ ਹੋ ਗਈ ਹੈ, ਕਿਉਂਕਿ ਇੱਕ ਪਾਸੇ ਸੁਖਬੀਰ ਸਿੰਘ ਬਾਦਲ, ਡਾਕਟਰ ਦਲਜੀਤ ਸਿੰਘ ਚੀਮਾ, ਬਲਵਿੰਦਰ ਸਿੰਘ ਭੂੰਦੜ, ਇਹ ਸਾਰੀ ਟੀਮ ਹੈਗੀ ਜਿਹੜੀ ਉਹ ਮੈਂਬਰਸ਼ਿਪ ਕਰਨ ਲੱਗੀ ਹੋਈ ਹੈ। ਦੂਜੇ ਪਾਸੇ ਅੱਜ ਉਸੇ ਸਮੇਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਔਰ ਜਿਹੜਾ ਇਹਨਾਂ ਦਾ ਬਾਗੀ ਧੜਾ ਗਾ ਉਹ ਉਹਦੇ ਆਗੂ ਗੁਰਪ੍ਰਤਾਪ ਸਿੰਘ ਵਡਾਲਾ ਇਕੱਠੇ ਮਿਲਦੇ ਨੇ। ਔਰ ਜਥੇਦਾਰ ਸਾਹਿਬ ਕੋਲੇ, ਕਿਉਂਕਿ ਜਥੇਦਾਰ ਸਾਹਿਬ ਨੇ ਜਿਹੜਾ ਹੁਕਮਨਾਮਾ ਜਾਰੀ ਕੀਤਾ ਸੀ ਦੋ ਦਸੰਬਰ ਨੂੰ, ਹੁਕਮਨਾਮਾ ਸਾਫ਼ ਤੇ ਸਪਸ਼ਟ ਤੌਰ ਦੇ ਉੱਤੇ ਇਹ ਨਿਰਦੇਸ਼ ਦਿੰਦਾ ਸੀ ਕਿ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਮੈਂਬਰਸ਼ਿਪ ਮੁਹਿੰਮ ਚਲਾਉਣੀ ਆ ਉਹ ਸੱਤ ਮੈਂਬਰੀ ਕਮੇਟੀ ਦੀ ਅਗਵਾਈ ਦੇ ਵਿੱਚ ਚੱਲੇ। ਸੱਤ ਮੈਂਬਰੀ ਕਮੇਟੀ ਦੇ ਵਿੱਚ ਦੋਨੇ ਤਰ੍ਹਾਂ ਦੇ ਵਿਅਕਤੀ ਸੀ, ਗੁਰਪ੍ਰਤਾਪ ਸਿੰਘ ਵਡਾਲਾ ਹੋਰੀ ਵੀ ਸੀਗੇ ਔਰ ਇਧਰੋਂ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੀ ਸੀ ਔਰ ਨਾਰਾਜ਼ ਅਕਾਲੀ ਆਗੂ ਮਨਪ੍ਰੀਤ ਸਿੰਘ ਇਆਲੀ ਸਮੇਤ ਵੱਖ-ਵੱਖ ਆਗੂ ਨੇ ਜਿਹੜੇ ਉਹ ਸੀ। ਲੇਕਿਨ ਹੁਣ ਕਿਉਂਕਿ ਉਹਨਾਂ ਨੂੰ ਇਗਨੋਰ ਕਰਕੇ ਸਿੱਧੀ ਮੈਂਬਰਸ਼ਿਪ ਕੀਤੀ ਜਾ ਰਹੀ ਹੈ, ਇਸ ਕਰਕੇ ਜਥੇਦਾਰ ਸਾਹਿਬ ਆਉਣ ਵਾਲੇ ਦਿਨਾਂ ਦੇ ਵਿੱਚ ਇਹਦੇ ਉੱਤੇ ਕੋਈ ਫੈਸਲਾ ਗਾ ਜਿਹੜਾ ਉਹ ਲੈ ਸਕਦੇ ਨੇ। ਤੇ ਇੱਕ ਗੱਲ ਜ਼ਰੂਰ ਹੈ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਧੜੇ ਦੇ ਵਿੱਚੋਂ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਇਸ ਵਿਸ਼ੇ ਤੇ ਪਰੇ ਹੁੰਦੇ, ਦੂਰ ਹੁੰਦੇ ਨਜ਼ਰ ਆ ਰਹੇ ਨੇ। ਜੀ
ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਦੇ ਨਤੀਜੇ ਆ ਗਏ ਜੀ।
ਹਾਂਜੀ, ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਦੇ ਨਤੀਜੇ ਨੇ ਜਿਹੜੇ ਉਹ ਆ ਗਏ। ਇਹਦੇ ਵਿੱਚ ਦੋ ਤਿੰਨ ਪੋਜ਼ਿਟਿਵ ਪੁਆਇੰਟ ਗਿੱਲ ਸਾਹਿਬ ਜਿਹੜੇ ਜ਼ਿਕਰ ਕਰਨੇ ਬਣਦੇ ਆ। ਪਹਿਲਾ ਕਿ ਪੰਜਾਬ ਦੇ ਵਿੱਚ ਦਹਾਕੇ ਤੋਂ ਉੱਤੇ ਸਮਾਂ ਹੋ ਗਿਆ ਚੋਣਾਂ ਹੀ ਨਹੀਂ ਹੋਈਆਂ ਐਸਜੀਪੀਸੀ ਦੀਆਂ। ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਨੂੰ ਲਗਾਤਾਰ ਲਮਕਾਇਆ ਜਾ ਰਿਹਾ। ਉੱਥੇ ਤੁਸੀਂ ਦੇਖੋ ਕਿ ਕਮੇਟੀ ਬਣੀ ਨੂੰ ਬਹੁਤ ਥੋੜੇ ਸਾਲ ਹੋਏ ਆ, ਚੋਣਾਂ ਹੋ ਗਈਆਂ। ਦੂਜਾ ਪੋਜ਼ਿਟਿਵ ਪੁਆਇੰਟ ਇਹ ਹੋਇਆ ਕਿ ਸਾਡੀ ਜਿਹੜੀ ਸਟੇਟ ਗਵਰਨਮੈਂਟ ਹੈ ਜਾਂ ਸੈਂਟਰ ਗਵਰਨਮੈਂਟ ਹੈ, ਉਹਨਾਂ ਨੇ ਉਸ ਰੂਪ ਦੇ ਵਿੱਚ ਪੰਜਾਬ ਦੇ ਵਿੱਚ ਚੋਣਾਂ ਕਰਾਉਣ ਦਾ ਤੈਅ ਹੀ ਨਹੀਂ ਕੀਤਾ, ਲੇਕਿਨ ਹਰਿਆਣੇ ਦੇ ਵਿੱਚ ਉਸੇ ਦਿਨ ਚੋਣਾਂ ਹੋਈਆਂ ਔਰ ਉਸੇ ਦਿਨ ਨਤੀਜੇ ਆ ਗਏ, ਤੇ ਇਹ ਵੀ ਪੋਜ਼ਿਟਿਵ ਪੁਆਇੰਟ ਰਿਹਾ। ਕੁਛ ਚੀਜ਼ਾਂ ਹੈਰਾਨੀਜਨਕ ਹੋਈਆਂ ਨੇ ਉੱਥੇ। ਹੈਰਾਨੀਜਨਕ ਇਹ ਹੋਈਆਂ, ਇੱਕ ਤਾਂ ਨੌਜਵਾਨ ਬਹੁਤ ਜਿੱਤੇ ਨੇ, ਸੈਕੰਡ ਆਜ਼ਾਦ ਬਹੁਤ ਜਿੱਤੇ ਨੇ, ਥਰਡ ਪੁਆਇੰਟ ਇਹ ਕਿ ਕੱਦਾਵਰ ਆਗੂ ਜਿਹੜੇ ਦਾਦੂਵਾਲ ਉਹ ਚੋਣ ਹਾਰ ਗਏ। ਔਰ ਇਹ ਵੱਡੀ ਗੱਲ ਜਿਹੜੀ ਉਹ ਕਹੀ ਜਾ ਸਕਦੀ ਆ, ਕਿਉਂਕਿ ਕਾਲਾਂਵਾਲੀ ਹਲਕੇ ਦੇ ਵਾਰਡ ਪੈਂਤੀ ਤੋਂ ਬਿੰਦਰ ਸਿੰਘ ਖਾਲਸਾ ਨੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਜਥੇਦਾਰ ਬਲਜੀਤ ਸਿੰਘ ਦਾਦੂਵਾਲ ਨੂੰ ਸਤਾਰਾਂ ਸੌ ਇਕਹੱਤਰ ਵੋਟਾਂ ਦੇ ਫਰਕ ਨਾਲ ਹਰਾਤਾ। ਇਸ ਚੋਣ 'ਚ ਬਿੰਦਰ ਸਿੰਘ ਖਾਲਸਾ ਨੂੰ ਚਾਰ ਹਜ਼ਾਰ ਨੌ ਸੌ ਚੌਦਾਂ ਵੋਟਾਂ ਤੇ ਜਥੇਦਾਰ ਬਲਜੀਤ ਸਿੰਘ ਦਾਦੂਵਾਲ ਨੂੰ ਇਕੱਤੀ ਸੌ ਸੰਤਾਲੀ ਵੋਟਾਂ ਮਿਲੀਆਂ। ਨੋਟਾਂ ਨੂੰ ਉਣੰਜਾ ਵੋਟਾਂ ਨੇ ਜਿਹੜੀਆਂ ਉਹ ਮਿਲੀਆਂ। ਉਧਰ ਪਿਹੋਵਾ ਤੋਂ ਪੰਥਕ ਦਲ ਝੀਂਡਾ ਦੇ ਉਮੀਦਵਾਰ ਕੁਲਦੀਪ ਸਿੰਘ ਮੁਲਤਾਨੀ ਤੇ ਮੁਰਤਾਜਪੁਰ ਤੋਂ ਇੰਦਰਜੀਤ ਸਿੰਘ ਚੋਣ ਆ ਗਈ ਜਿਹੜੀ ਉਹ ਜਿੱਤੇ ਨੇ।
ਤਾਂ ਬਹੁਮਤ ਕਿਸੇ ਨੂੰ ਨਹੀਂ ਮਿਲਿਆ ਜੀ। ਉਂਝ ਝੀਂਡਾ ਗਰੁੱਪ ਹੈਗਾ ਜਿਹੜਾ, ਉਹ ਇੱਕ ਵੱਡਾ ਗਰੁੱਪ ਬਣ ਕੇ ਉੱਭਰਿਆ ਗਾ। ਤਾਂ ਕਿਹਦੀ ਉੱਥੇ ਪ੍ਰਧਾਨਗੀ ਮਿਲਦੀ ਹੈ, ਕਿਹੜੀ ਧਿਰ ਆ ਗਈ ਜਿਹੜੀ ਉਹ ਅੱਗੇ ਹੁੰਦੀ ਆ, ਇਹ ਹੁਣ ਦੇਖਣਾ ਹੋਵੇਗਾ। ਲੇਕਿਨ ਉੱਥੇ ਝੀਂਡਾ ਗਰੁੱਪ ਦਾ ਇੱਕ ਵੱਡੀ ਧਿਰ ਬਣ ਕੇ ਉੱਭਰਨਾ ਇਹ ਗੱਲ ਦਾ ਸਪਸ਼ਟ ਸੰਕੇਤ ਹੈ ਕਿ ਹਰਿਆਣੇ ਦੇ ਲੋਕਾਂ ਨੇ ਜਿਹੜੀ ਵੱਖਰੀ ਕਮੇਟੀ ਆ ਘੱਟੋ ਘੱਟ ਉਹਨੂੰ ਜਿਹੜਾ ਉਹ ਅਲਾਉ ਕੀਤਾ ਗਾ। ਅਦਰਵਾਈਜ਼ ਤਾਂ ਜੇ ਉੱਥੇ ਵੱਖਰੀ ਕਮੇਟੀ ਵਾਲੀ ਗੱਲ ਨੂੰ ਉੱਥੋਂ ਦੇ ਲੋਕ, ਉੱਥੋਂ ਦਾ ਸਿੱਖ ਭਾਈਚਾਰਾ ਐਕਸੈਪਟ ਨਾ ਕਰਦਾ ਤਾਂ ਝੀਂਡਾ ਹੋਰਾਂ ਦਾ ਅੱਗੇ ਵਧਣਾ ਗਾ ਜਿਹੜਾ ਉਹ ਨਜ਼ਰ ਨਾ ਆਉਂਦਾ। ਉਹ ਸ਼ਾਂਤਮਈ ਢੰਗ ਦੇ ਨਾਲ ਚੋਣਾਂ ਨੇ ਜਿਹੜੀਆਂ ਉਹ ਹੋਈਆਂ ਨੇ ਔਰ ਝੀਂਡਾ ਹੁਰੀ, ਨਲਵੀ ਹੁਰੀ ਤੇ ਕਿਆਮਪੁਰੀ ਹੁਰੀ ਜਿੱਤੇ ਨੇ, ਲੇਕਿਨ ਦਾਦੂਵਾਲ ਹੋਰਾਂ ਦੀ ਹਾਰ ਆ ਗਈ ਜਿਹੜੀ ਉਹ ਕਈ ਸਵਾਲ ਖੜੇ ਕਰਦੀ ਹੈ ਜੀ।
ਪੱਛਮੀ ਬੰਗਾਲ ਦੀ ਮਹਿਲਾ ਡਾਕਟਰ ਨਾਲ ਜਿਹੜੇ ਬਲਾਤਕਾਰ ਅਤੇ ਕਤਲ ਦੇ ਮਾਮਲੇ ਦੇ ਦੋਸ਼ੀ ਸੀ, ਉਹਨਾਂ ਨੂੰ ਸਜ਼ਾ ਬੋਲ ਗਈ ਜੀ।
ਹਾਂਜੀ, ਉਹ ਵਿਅਕਤੀ ਨੂੰ ਇੱਕ ਨੂੰ ਸਜ਼ਾ ਬੋਲ ਗਈ ਹੈ ਜੀ ਔਰ ਉਹਨੂੰ ਉਮਰ ਕੈਦ ਦੀ ਸਜ਼ਾ ਗਈ ਜਿਹੜੀ ਅਦਾਲਤ ਦੇ ਵੱਲੋਂ ਉਹ ਸੁਣਾ ਦਿੱਤੀ ਗਈ ਹੈ, ਕਿਉਂਕਿ ਹਰਿਆਣਾ ਦੇ ਵਿੱਚ ਮਹਿਲਾ ਟ੍ਰੇਨੀ ਡਾਕਟਰ ਦੇ ਨਾਲ ਜਿਹੜਾ ਉਹ ਬਲਾਤਕਾਰ ਤੋਂ ਬਾਅਦ ਕਤਲ ਕਰ ਦਿੱਤਾ ਗਿਆ ਸੀ ਔਰ ਇਹ ਮਸਲਾ ਗਾ ਜਿਹੜਾ ਉਹ ਅਦਾਲਤ ਦੇ ਵਿੱਚ ਚੱਲਿਆ ਸੀਗਾ, ਜਿਹਦੇ ਤਹਿਤ ਜਿਹੜੀ ਅਦਾਲਤ ਹੈ ਕਲਕੱਤੇ ਦੀ, ਉਸ ਦੇ ਵੱਲੋਂ ਸਰਕਾਰੀ ਆਰਜੀ ਕਰ ਮੈਡੀਕਲ ਕਾਲਜ ਤੇ ਹਸਪਤਾਲ ਦੀ ਮਹਿਲਾ ਟ੍ਰੇਨੀ ਡਾਕਟਰ ਦੇ ਨਾਲ ਰੇਪ ਔਰ ਮਰਡਰ ਦੇ ਦੋਸ਼ੀ ਠਹਿਰਾਏ ਸੰਜੇ ਰਾਏ ਨੂੰ ਜਿਹੜਾ ਉਹ ਉਮਰ ਕੈਦ ਦੀ ਸਜ਼ਾ ਗੀ ਜਿਹੜੀ ਸੁਣਾਈ ਗਈ ਆ। ਵੈਸੇ ਇੱਕ ਗੱਲ ਆ ਗਿੱਲ ਸਾਹਿਬ, ਕਿਉਂਕਿ ਉਮਰ ਕੈਦ ਦੇ ਵਿੱਚ ਵੀ ਫਰਕ ਹੁੰਦਾ। ਇੱਕ ਉਮਰ ਕੈਦ ਜਿਹੜੀ ਆਮ ਚੌਦਾਂ ਸਾਲ ਦੀ ਮੰਨੀ ਜਾਂਦੀ ਆ, ਸੱਤ ਸਾਲ ਬਾਅਦ ਬੰਦਾ ਹੈਗਾ ਜਿਹੜਾ ਉਹ ਬਾਹਰ ਆ ਜਾਂਦਾ। ਜਿਹੜੇ ਕੁਛ ਹੁਣ ਰੇਪ ਦੇ ਕੇਸ ਨੇ, ਕੁਛ ਇੱਦਾਂ ਦੇ ਕੇਸ ਨੇ, ਉਹਦੇ ਵਿੱਚ ਜੱਜ ਸਾਹਿਬ ਜਦੋਂ ਫੈਸਲਾ ਲਿਖਦੇ ਨੇ ਤਾਂ ਉਹ ਨਾਲ ਇੱਕ ਸ਼ਬਦ ਲਿਖਣ ਲੱਗ ਗਏ ਹੁਣ ਕਿ ਉਮਰ ਕੈਦ, ਲਾਈਫ ਇੰਪ੍ਰਿਜ਼ਨਮੈਂਟ ਟਿਲ ਡੈਥ, ਮਰਨ ਤੱਕ। ਔਰ ਇਸ ਕੇਸ ਦੇ ਵਿੱਚ ਵੀ ਇਹ ਲਿਖਿਆ ਗਿਆ ਜੀ ਕਿ ਜਿਹੜਾ ਦੋਸ਼ੀ ਠਹਿਰਾਇਆ ਸੰਜੇ ਰਾਏ, ਉਹਨੂੰ ਕੁਦਰਤੀ ਮੌਤ ਤੱਕ ਉਮਰ ਕੈਦ ਦੀ ਸਜ਼ਾ ਗੀ ਜਿਹੜੀ ਉਹ ਸੁਣਾਈ ਜਾਂਦੀ ਹੈ, ਯਾਨੀ ਕਿ ਟਿਲ ਡੈਥ ਜਿਹੜੀ ਉਹਨੂੰ ਉਮਰ ਕੈਦ ਦੀ ਸਜ਼ਾ ਗੀ ਉਹ ਸੁਣਾਈ ਗਈ ਆ। ਹਾਲਾਂਕਿ ਸੀਬੀਆਈ ਦੇ ਵੱਲੋਂ ਮੌਤ ਦੀ ਸਜ਼ਾ ਦੀ ਮੰਗ ਆ ਜਿਹੜੀ ਕੀਤੀ ਗਈ ਸੀ, ਪਰ ਉਹਨੂੰ ਸਜ਼ਾ ਉਮਰ ਕੈਦ ਦੀ ਸੁਣਾਈ ਗਈ ਆ, ਲੇਕਿਨ ਟਿਲ ਡੈਥ ਉਮਰ ਕੈਦ ਦੀ ਸਜ਼ਾ ਹੋ ਗਈ ਜੀ।
ਅੱਛਾ ਜੀ, ਇਹ ਹੁਣ ਦੱਸਿਓ ਵੀ ਸੈਫ ਅਲੀ ਖਾਨ ਤੇ ਕਿਹਨੇ ਹਮਲਾ ਕੀਤਾ ਸੀ?
ਦੇਖੋ ਜੀ, ਸੈਫ ਅਲੀ ਖਾਨ ਦੇ ਉੱਤੇ ਜਿਹਨੇ ਹਮਲਾ ਕੀਤਾ ਸੀਗਾ, ਉਹ ਵਿਅਕਤੀ ਨੂੰ ਜਦੋਂ ਗ੍ਰਿਫਤਾਰ ਕੀਤਾ ਤਾਂ ਪਤਾ ਲੱਗਿਆ ਵੀ ਉਹ ਭਾਰਤ ਦਾ ਨਾਗਰਿਕ ਹੀ ਹੈ ਨੀਗਾ, ਉਹ ਬੰਗਲਾਦੇਸ਼ ਦਾ ਨਾਗਰਿਕ ਜਿਹੜਾ ਉਹ ਦੱਸਿਆ ਗਿਆ ਹੈਗਾ। ਔਰ ਬੰਗਲਾਦੇਸ਼ ਤੋਂ ਉਹ ਭਾਰਤ ਦੇ ਵਿੱਚ ਆਇਆ ਔਰ ਆ ਕੇ ਉਹਨੇ ਰੈਕੀ ਕੀਤੀ। ਰੈਕੀ ਕਰਨ ਤੋਂ ਬਾਅਦ ਉਸ ਦੇ ਵੱਲੋਂ ਜਿਹੜਾ ਹੈਗਾ ਉਹ ਸੈਫ ਅਲੀ ਖਾਨ ਹੋਰਾਂ ਨੂੰ ਨਿਸ਼ਾਨਾ ਉਹਨਾਂ ਦੇ ਘਰ ਨੂੰ ਬਣਾਇਆ ਗਿਆ ਔਰ ਮੁੰਬਈ ਪੁਲਿਸ ਨੇ ਜਿਹੜਾ ਸੈਫ ਅਲੀ ਖਾਨ ਤੇ ਉਹਦੇ ਘਰ ਅੰਦਰ ਦਾਖਲ ਹੋ ਕੇ ਹਮਲਾ ਕਰਨ ਵਾਲੇ ਇਹ ਤੀਹ ਸਾਲਾ ਵਿਅਕਤੀ ਆ ਜਿਹੜਾ, ਉਹਨੂੰ ਥਾਣੇ ਤੋਂ ਗ੍ਰਿਫਤਾਰ ਕੀਤਾ। ਔਰ ਮੁੰਬਈ ਪੁਲਿਸ ਨੇ ਜਿਹੜਾ ਦਾਅਵਾ ਕੀਤਾ ਗਾ ਕਿ ਇਹ ਵਿਅਕਤੀ ਹੈਗਾ ਜਿਹੜਾ ਉਹ ਸਿੱਧੇ ਤੌਰ ਦੇ ਉੱਤੇ ਬੰਗਲਾਦੇਸ਼ ਦਾ ਨਾਗਰਿਕ ਹੈ ਔਰ ਇਹ ਕਿਉਂ ਅੰਦਰ ਗਿਆ, ਇਹਦਾ ਮਕਸਦ ਸਿਰਫ ਚੋਰੀ ਸੀ ਕਿ ਉਹ ਚੋਰੀ ਇਹਨੇ ਕੀਤੀ ਨਹੀਂ ਉੱਥੇ, ਜਾਂ ਇਹ ਡਰ ਗਿਆ ਉਦੋਂ ਬਾਅਦ ਤਾਂ ਚੋਰੀ ਨਹੀਂ ਕੀਤੀ, ਇਹ ਅਜੇ ਤੱਕ ਜਾਂਚ ਦਾ ਵਿਸ਼ਾ ਹੈਗਾ ਜਿਹੜਾ ਉਹ ਬਣਿਆ ਹੋਇਆ। ਪਰ ਦੋ ਤਿੰਨ ਚੀਜ਼ਾਂ ਨੇ ਜਿਹੜੀਆਂ ਉਹ ਸਾਫ਼ ਤੇ ਸਪਸ਼ਟ ਪੁਲਿਸ ਦੇ ਵੱਲੋਂ ਕੀਤੀਆਂ ਗਈਆਂ। ਇੱਕ ਇਹ ਕਿ ਵਿਅਕਤੀ ਬੰਗਲਾਦੇਸ਼ ਦਾ ਨਾਗਰਿਕ ਹੈ, ਦੂਜਾ ਇਹ ਕਿ ਇਹਨੇ ਪਹਿਲਾਂ ਰੇਕੀ ਕੀਤੀ, ਇਹਨੇ ਸਲਮਾਨ ਖਾਨ ਦੇ ਘਰ ਦੀ ਵੀ ਰੇਕੀ ਕੀਤੀ ਆ ਔਰ ਫੇਰ ਇਹ ਗਿਆ। ਜੀ
ਅੱਛਾ ਜੀ, ਸਰਦਾਰ ਬਲਵੰਤ ਸਿੰਘ ਰਾਜੋਆਣਾ ਦੇ ਸੰਬੰਧੀ ਕੋਈ ਫੈਸਲਾ ਆ ਰਿਹਾ ਅਦਾਲਤ 'ਚ?
ਹਾਂਜੀ, ਅਦਾਲਤ ਦੇ ਵਿੱਚ ਸੁਪਰੀਮ ਕੋਰਟ ਦੇ ਵਿੱਚ ਅੱਜ ਸੁਣਵਾਈ ਹੋਈ ਆ, ਕਿਉਂਕਿ ਬਲਵੰਤ ਸਿੰਘ ਰਾਜੋਆਣਾ ਹੋਰਾਂ ਦੇ ਵੱਲੋਂ ਸੁਪਰੀਮ ਕੋਰਟ ਦੇ ਵਿੱਚ ਇਹ ਪਟੀਸ਼ਨ ਦਾਇਰ ਕੀਤੀ ਗਈ ਸੀ ਕਿ ਉਹਨਾਂ ਦੀ ਜਿਹੜੀ ਫਾਂਸੀ ਦੀ ਸਜ਼ਾ ਹੈਗੀ ਉਹਦੇ ਤੇ ਫੈਸਲਾ ਲਿਆ ਜਾਵੇ।
ਹੂੰ
ਔਰ ਇਹ ਬਲਵੰਤ ਸਿੰਘ ਰਾਜੋਆਣਾ ਹੋਰੀ ਬਾਰ-ਬਾਰ ਇਹ ਗੱਲ ਕਹਿ ਰਹੇ ਨੇ ਕਿ ਜਾਂ ਤਾਂ ਫਿਰ ਉਹਨਾਂ ਨੂੰ ਫਾਂਸੀ ਦੇ ਦਿੱਤੀ ਜਾਵੇ ਜਾਂ ਉਹਦੇ ਤੇ ਕੋਈ ਫੈਸਲਾ ਲਿਆ ਜਾਵੇ। ਉਹਦੇ ਤਹਿਤ ਅੱਜ ਸੁਪਰੀਮ ਕੋਰਟ ਦੇ ਵਿੱਚ ਜਿਹੜੀ ਹੈ ਉਹ ਸੁਣਵਾਈ ਹੋਈ ਹੈ ਔਰ ਸੁਪਰੀਮ ਕੋਰਟ ਨੇ ਸੈਂਟਰ ਗਵਰਨਮੈਂਟ ਨੂੰ ਸਾਫ਼ ਤੇ ਸਪਸ਼ਟ ਸ਼ਬਦਾਂ ਦੇ ਵਿੱਚ ਕਹਿ ਦਿੱਤਾ ਹੈਗਾ, ਇੱਕ ਡੇਟ ਮੁਕੱਰਰ ਕਰਤੀ ਹੈ ਕਿ ਅਠਾਰਾਂ ਮਾਰਚ ਤੁਹਾਨੂੰ ਡੇਟ ਦਿੱਤੀ, ਅਠਾਰਾਂ ਮਾਰਚ ਤੱਕ ਤੁਸੀਂ ਫੈਸਲਾ ਲਓ। ਔਰ ਅਦਾਲਤ ਨੇ ਨਾਲ ਇਹ ਵੀ ਕਹਿਤਾ ਵੀ ਜੇ ਅਠਾਰਾਂ ਮਾਰਚ ਤੱਕ ਤੁਸੀਂ ਫੈਸਲਾ ਨਹੀਂ ਲੈਂਦੇ ਤਾਂ ਉਦੋਂ ਬਾਅਦ ਅਦਾਲਤ ਫੈਸਲਾ ਲਊ। ਸੋ ਇਹ ਇੱਕ ਵੱਡੀ ਰਾਹਤ ਆ ਜਿਹੜੀ ਬਲਵੰਤ ਸਿੰਘ ਰਾਜੋਆਣਾ ਹੋਰਾਂ ਨੂੰ ਮਿਲਦੀ ਨਜ਼ਰ ਆ ਰਹੀ ਹੈ, ਕਿਉਂਕਿ ਅਠਾਰਾਂ ਮਾਰਚ ਚ ਕੋਈ ਬਹੁਤਾ ਸਮਾਂ ਨਹੀਂ ਹੈ, ਦੋ ਮਹੀਨੇ ਦਾ ਸਮਾਂ ਹੈਗਾ ਔਰ ਸਾਲਾਂ ਤੋਂ ਇਹ ਮਸਲਾ ਲਮਕਾਇਆ ਜਾ ਰਿਹਾ ਕਿ ਉਹਨਾਂ ਨੂੰ ਫਾਂਸੀ ਦੀ ਸਜ਼ਾ ਹੋਣ ਦੇ ਬਾਵਜੂਦ ਫਾਂਸੀ ਵਾਲੀ ਜਿਹੜੀ ਹੈਗੀ ਚੱਕੀ ਉਹਦੇ ਵਿੱਚ ਰੱਖਿਆ ਹੋਇਆ ਹੈਗਾ ਔਰ ਲਗਾਤਾਰ ਉਹਨਾਂ ਨੂੰ ਜਿਹੜਾ ਆਏ ਦਿਨ ਮਤਲਬ ਮਾਨਸਿਕ ਤੌਰ ਦੇ ਉੱਤੇ ਇੱਕ ਵਿਅਕਤੀ ਨੂੰ ਫਾਂਸੀ ਦੀ ਚੱਕੀ 'ਚ ਰੱਖ ਕੇ ਤੁਸੀਂ ਉਹਦੇ 'ਤੇ ਫਾਂਸੀ ਦੀ ਤਲਵਾਰ ਲਮਕਾ ਕੇ ਲਗਾਤਾਰ ਤੁਸੀਂ ਮਾਨਸਿਕ ਤਸ਼ੱਦਦ ਆ ਜਿਹੜਾ ਉਹ ਢਾਹ ਰਹੇ ਹੋ। ਮਸਲਾ ਅਦਾਲਤ ਦੇ ਵਿੱਚ ਗਿਆ ਸੀ। ਅਦਾਲਤ ਦੇ ਵੱਲੋਂ ਇਹ ਕਿਹਾ ਗਿਆ ਕਿ ਪਿਛਲੇ ਉਨੱਤੀ ਸਾਲਾਂ ਤੋਂ ਇਹ ਵਿਅਕਤੀ ਜੇਲ੍ਹ 'ਚ ਹੈ, ਪੰਦਰਾਂ ਸਾਲਾਂ ਤੋਂ ਮੌਤ ਦੀ ਸਜ਼ਾ ਦਾ ਸਾਹਮਣਾ ਕਰ ਰਿਹਾ ਔਰ ਸਰਕਾਰ ਅਠਾਰਾਂ ਮਾਰਚ ਤੱਕ ਇਹਦੇ ਤੇ ਫੈਸਲਾ ਲਵੇ, ਜੇ ਨਹੀਂ ਲੈਂਦੀ ਤਾਂ ਅਦਾਲਤ ਫਿਰ ਫੈਸਲਾ ਲਵੇਗੀ। ਜੀ
ਪਾਣੀ 'ਚ ਬੱਸ ਚਲਾਉਣ ਦੀ ਤਿਆਰੀ ਪੰਜਾਬ ਸਰਕਾਰ ਨੇ ਕਰਤੀ।
ਹਾਂਜੀ, ਇਹ ਪਹਿਲਾਂ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਕਿਹਾ ਸੀ ਵੀ ਪਾਣੀ 'ਚ ਬੱਸਾਂ ਚਲਾਵਾਂਗੇ। ਉਦੋਂ ਬਾਅਦ ਇਹ ਮਸਲਾ ਬੜਾ ਹਾਸੋਹੀਣਾ ਬਣਿਆ ਸੀਗਾ ਵੀ ਪਾਣੀ 'ਚ ਬੱਸਾਂ ਚਲਾਉਣਗੇ। ਫਿਰ ਇੱਕ ਘੜੂਕਾ ਜਿਹਾ ਲਿਆ ਕੇ ਜਿਹੜਾ ਹੈਗਾ ਉਹ ਹਰੀਕੇ ਪੱਤਣ ਜਿਹੜਾ ਚਲਾਇਆ ਵੀ ਗਿਆ ਸੀ। ਹੁਣ ਉਹੀ ਰਾਹ ਪੰਜਾਬ ਸਰਕਾਰ ਪੈ ਗਈ ਭਗਵੰਤ ਮਾਨ ਹੋਰਾਂ ਦੀ। ਹੁਣ ਪੰਜਾਬ ਸਰਕਾਰ ਦੇ ਵੱਲੋਂ ਇਹ ਤੈਅ ਕੀਤਾ ਗਿਆ ਕਿ ਰਣਜੀਤ ਸਾਗਰ ਜਿਹੜੀ ਝੀਲ ਹੈ ਉਹਦੇ 'ਚ ਪਾਣੀ 'ਚ ਬੱਸ ਚਲਾਈ ਜਾਊਗੀ। ਚੀਫ ਸੈਕਟਰੀ ਦੀ ਅਗਵਾਈ ਹੇਠ ਇੱਕ ਹਾਇਰ ਲੈਵਲ ਦੀ ਮੀਟਿੰਗ ਹੋਈ ਹੈ, ਜਿਹਦੇ 'ਚ ਸੈਰ ਸਪਾਟਾ ਵਿਭਾਗ, ਟਰਾਂਸਪੋਰਟ ਵਿਭਾਗ ਸਮੇਤ ਕਈ ਵਿਭਾਗ ਜਿਹੜੇ ਹਾਜ਼ਰ ਸੀਗੇ ਔਰ ਉੱਥੇ ਤੈਅ ਹੋਇਆ ਵੀ ਪਾਣੀ 'ਚ ਬੱਸ ਆ ਜਿਹੜੀ ਉਹ ਚਲਾਈ ਜਾਊ ਰਣਜੀਤ ਸਾਗਰ ਡੈਮ ਦੇ ਵਿੱਚ। ਤਾਂ ਹੁਣ ਜਿਹੜੀ ਇਹ ਹਰੀਕੇ ਪੱਤਣ ਬੱਸ ਖੜੀ ਆ ਉਹਦੀ ਚੈਕਿੰਗ ਕੀਤੀ ਗਈ ਹੈ ਜੀ, ਉਹੀ ਘੜੂਕਾ ਲਿਜਾਣਗੇ। ਤਾਂ ਇਹ ਜਿਹੜੀ ਕੰਮ ਸੁਖਬੀਰ ਬਾਦਲ ਤੋਂ ਨਹੀਂ ਹੋਇਆ, ਹੁਣ ਭਗਵੰਤ ਮਾਨ ਉਹ ਕੰਮ ਕਰਨ ਨੂੰ ਫਿਰਦੇ ਨੇ, ਕਿਉਂਕਿ ਸੁਖਬੀਰ ਸਿੰਘ ਬਾਦਲ ਨੇ ਜਨਵਰੀ ਵੀਹ ਸੌ ਪੰਦਰਾਂ ਚ ਬਠਿੰਡਾ ਦੇ ਵਿੱਚ ਨਿਤਿਨ ਗਡਕਰੀ ਦੀ ਅਗਵਾਈ ਦੇ ਵਿੱਚ ਉਦੋਂ ਸੈਂਟਰ ਚ ਮਿਨਿਸਟਰ ਸੀ, ਐਲਾਨ ਕੀਤਾ ਸੀ ਕਿ ਪੰਜਾਬ ਸਰਕਾਰ ਪਾਣੀ 'ਚ ਬੱਸਾਂ ਚਲਾਊਗੀ ਔਰ ਉਦੋਂ ਉਸ ਗੱਲ ਦਾ ਬਹੁਤ ਮਜ਼ਾਕ ਉੱਡਿਆ ਸੀਗਾ। ਫਿਰ ਸਾਢੇ ਚਾਰ ਕਰੋੜ ਦੀ ਲਾਗਤ ਦੇ ਨਾਲ ਇੱਕ ਬੱਸ ਲਿਆ ਕੇ ਪਾਣੀ 'ਚ ਛੱਡੀ ਸੀ। ਹੁਣ ਰਣਜੀਤ ਸਾਗਰ ਡੈਮ 'ਚ ਲਿਜਾਣਗੇ ਜੀ ਬੱਸ। ਤਾਂ ਦੇਖਦੇ ਹਾਂ ਅਧੂਰਾ ਕਾਰਜ ਪੂਰਾ ਕਰਦੇ ਆ ਜਾਂ ਨਹੀਂ। ਜੀ
ਬਠਿੰਡੇ ਦੇ ਵਿੱਚ ਜਿਉਂਦ ਪਿੰਡ 'ਚ ਕਿਸਾਨ ਤੇ ਪੁਲਿਸ ਆਹਮਣੋ ਸਾਹਮਣੀ ਹੋਈ ਜੀ।
ਹਾਂਜੀ, ਇਹ ਜਿਉਂਦ ਪਿੰਡ ਆ ਜੀ ਬਠਿੰਡਾ ਜ਼ਿਲ੍ਹੇ ਦੇ ਵਿੱਚ ਰਾਮਪੁਰਾ ਫੂਲ ਦੇ ਕੋਲੇ। ਉੱਥੇ ਹੋਇਆ ਕੀ ਹੋਇਆ ਇਹ ਕਿ ਸੱਤ ਸੌ ਏਕੜ ਦੇ ਲਗਭਗ ਉਹ ਜ਼ਮੀਨ ਹੈ ਜਿਹਦੀ ਜਦੋਂ ਪਿਛਲੇ ਸਮੇਂ ਦੇ ਵਿੱਚ ਜਿਹੜੀ ਹੈਗੀ ਉਹ ਮੁਰੱਬੇਬੰਦੀ ਹੋਈ ਸੀ, ਉਹਦੀ ਮੁਰੱਬੇਬੰਦੀ ਨਹੀਂ ਹੋਈ। ਉਹ ਜ਼ਮੀਨ ਲੋਕ ਵਾਹ ਰਹੇ ਨੇ ਤਿੰਨ ਤਿੰਨ ਚਾਰ ਚਾਰ ਪੀੜ੍ਹੀਆਂ ਤੋਂ ਔਰ ਹੁਣ ਸਰਕਾਰ ਉਸ ਜ਼ਮੀਨ ਨੂੰ ਸਰਕਾਰ ਸਮਝਦੀ ਹੈ ਵੀ ਉਹ ਜ਼ਮੀਨ ਸਰਕਾਰੀ ਜ਼ਮੀਨ, ਪੰਚਾਇਤੀ ਜ਼ਮੀਨ ਹੈ। ਉਹ ਅਸਲ 'ਚ ਪਹਿਲਾਂ ਉਹ ਜ਼ਮੀਨ ਹੈ ਜਿਹੜੀ ਉਹ ਜ਼ਗੀਰਦਾਰਾਂ ਦੀ ਦੱਸਦੇ ਸੀਗੇ। ਤਾਂ ਜਿਹੜੇ ਪਰਿਵਾਰ ਤਿੰਨ ਤਿੰਨ ਪੀੜ੍ਹੀਆਂ ਤੋਂ ਉਹ ਜ਼ਮੀਨ ਨੂੰ ਵਾਹ ਰਹੇ ਨੇ, ਉਹਨਾਂ ਪਰਿਵਾਰਾਂ ਦੇ ਹੱਕ 'ਚ ਕਿਸਾਨ ਯੂਨੀਅਨ ਆ ਗਈ ਔਰ ਅੱਜ ਸਵੇਰੇ ਅਰਲੀ ਮਾਰਨਿੰਗ ਪੁਲਿਸ ਚਾਰ ਜ਼ਿਲ੍ਹਿਆਂ ਦੀ ਵੱਡੀਆਂ ਧਾੜਾਂ ਲੈ ਕੇ ਜ਼ਮੀਨ ਤੇ ਕਬਜ਼ਾ ਲੈਣ ਪਹੁੰਚ ਗਈ ਔਰ ਉੱਥੇ ਜਿਹੜੇ ਕਿਸਾਨ ਸੀਗੇ, ਹੁਣ ਜਿਹੜੇ ਤਿੰਨ ਪੀੜ੍ਹੀਆਂ ਤੋਂ ਉਹ ਐ ਜ਼ਮੀਨ ਕਿੱਥੇ ਛੱਡਦੇ।
ਉਹਨਾਂ ਵੱਲੋਂ ਵਿਰੋਧ ਕੀਤਾ ਗਿਆ ਤਾਂ ਜੰਮ ਕੇ ਲੜਾਈ ਹੋਈ ਔਰ ਪੁਲਿਸ ਦੇ ਵੱਲੋਂ ਇੱਕ ਟਰਾਲੀ ਫੜੀ ਗਈ। ਪੁਲਿਸ ਨੇ ਦਾਅਵਾ ਕੀਤਾ ਵੀ ਇਹ 'ਚ ਦੇਖੋ ਰੋੜੇ ਭਰੇ ਹੋਏ ਸੀਗੇ ਔਰ ਦੂਜੇ ਪਾਸੇ ਕਿਸਾਨ ਕਹਿੰਦੇ ਸਾਡੀਆਂ ਬਾਹਾਂ ਤੋੜਤੀਆਂ, ਸਾਡੇ ਹੱਡ ਤੋੜਤੇ ਕੁੱਟ-ਕੁੱਟ ਇਹਨਾਂ ਨੇ। ਠੰਡ 'ਚ ਸਵੇਰੇ ਧਰਨਾ ਲੱਗ ਗਿਆ ਜੀ ਉੱਥੇ, ਕਾਫੀ ਮਾਹੌਲ ਆ ਜਿਹੜਾ ਉਹ ਜਿਉਂਦ ਪਿੰਡ ਭਖਿਆ ਹੋਇਆ ਜੀ।
ਪੁਲਿਸ ਹਿਰਾਸਤ ਦੇ ਇੱਕ ਮੌਤ ਹੋਈ, ਹਿਮਾਚਲ ਪ੍ਰਦੇਸ਼ ਦੇ ਆਈ ਜੀ ਦੇ ਨਾਲ ਅੱਠ ਦੋਸ਼ੀ ਜਿਹੜੇ ਨੇ ਕਰਾਰ ਹੋਏ ਨੇ, ਇਹ ਕੀ ਗੱਲ ਹੈ ਜੀ?
ਇਹ ਹਿਮਾਚਲ ਪ੍ਰਦੇਸ਼ ਦਾ ਮਸਲਾ ਜੀ। ਹਿਮਾਚਲ ਪ੍ਰਦੇਸ਼ ਦੇ ਵਿੱਚ ਪੁਲਿਸ ਹਿਰਾਸਤ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋਈ ਸੀ ਔਰ ਤੁਸੀਂ ਦੇਖੋ ਕਿ ਪੁਲਿਸ ਤਸ਼ੱਦਦ ਦੇ ਨਾਲ ਇਹ ਵਿਅਕਤੀ ਨੂੰ ਜਿਹੜਾ ਗਾ ਉਹ ਕਸਟਡੀ ਦੇ ਵਿੱਚ ਮਾਰ ਦਿੱਤਾ ਗਿਆ ਸੀਗਾ ਔਰ ਉਸ ਵਿਸ਼ੇ ਦੇ ਵਿੱਚ ਆਈ ਜੀ ਜਿਹੜਾ ਹੈਗਾ ਜ਼ਹੂਰ ਹੈਦਰ ਜ਼ੈਦੀ ਤੇ ਸੱਤ ਹੋਰ ਪੁਲਿਸ ਅਫਸਰ ਨੇ ਜਿਹੜੇ, ਉਹਨਾਂ ਨੂੰ ਇਸ ਕੇਸ ਦੇ ਵਿੱਚ ਜਿਹੜੀ ਹੈਗੀ ਦੋਸ਼ੀ ਠਹਿਰਾ ਦਿੱਤਾ ਗਿਆ। ਸਤਾਈ ਨੂੰ ਸਜ਼ਾ ਦਾ ਐਲਾਨ ਕਰਨਾ ਵੀ ਸਜ਼ਾ ਇਹਨਾਂ ਨੂੰ ਦੇਣੀ ਕਿੰਨੀ ਹੈ। ਲੱਗਦਾ ਕਿ ਇਹਨਾਂ ਨੂੰ ਕਾਫੀ ਸਜ਼ਾ ਗੀ ਜਿਹੜੀ ਉਹ ਹੋ ਸਕਦੀ ਆ। ਦਰਅਸਲ ਮਸਲਾ ਕੀ ਸੀ? ਮਸਲਾ ਇਹ ਸੀਗਾ ਕਿ ਸੰਨ ਵੀਹ ਸੌ ਸਤਾਰਾਂ ਦੇ ਵਿੱਚ ਹਿਮਾਚਲ ਪ੍ਰਦੇਸ਼ ਦੇ ਵਿੱਚ ਕੋਟਖਾਈ ਦੇ ਵਿੱਚ ਇੱਕ ਸਕੂਲੀ ਬੱਚੀ ਦੇ ਨਾਲ ਗੈਂਗ ਰੇਪ ਹੋਇਆ ਸੀਗਾ, ਪੂਰੇ ਰਾਜ ਨੂੰ ਹਿਲਾ ਕੇ ਰੱਖ ਦਿੱਤਾ ਸੀ। ਇਸ ਭਿਆਨਕ ਅਪਰਾਧ ਤੇ ਲੋਕਾਂ ਦਾ ਬਹੁਤ ਵੱਡਾ ਗੁੱਸਾ ਸੀਗਾ। ਉਦੋਂ ਇੱਕ ਜਾਂਚ ਕਮੇਟੀ ਬਣੀ ਸੀਗੀ, ਸ਼ੱਕ ਦੇ ਆਧਾਰ ਤੇ ਸਿੱਟ ਨੇ ਛੇ ਜਣਿਆਂ ਨੂੰ ਗ੍ਰਿਫਤਾਰ ਕੀਤਾ ਸੀਗਾ ਔਰ ਇੱਕ ਦੀ ਪੁਲਿਸ ਹਿਰਾਸਤ ਦੇ ਵਿੱਚ ਮੌਤ ਹੋ ਗਈ ਸੀ। ਉਦੋਂ ਬਾਅਦ ਇਹ ਪਤਾ ਲੱਗਿਆ ਸੀ ਕਿ ਉਸ ਵਿਅਕਤੀ ਨੂੰ ਤਸ਼ੱਦਦ ਢਾਹੁਣ ਕਰਕੇ ਉਹਦੀ ਮੌਤ ਆ ਜਿਹੜੀ ਉਹ ਹੋਈ ਹੈ। ਤਾਂ ਇਹ ਕਹਿ ਸਕਦੇ ਹਾਂ ਜੀ ਕਿ ਜਿਹੜੀ ਪੁਲਿਸ ਹੈ ਉਹ ਪੰਜਾਬ ਪੁਲਿਸ ਵਾਂਗ ਹੀ ਬਾਕੀ ਸੂਬਿਆਂ ਦੀ ਪੁਲਿਸ ਵੀ ਇਸੇ ਤਰ੍ਹਾਂ ਦਾ ਰਾਹ ਜਿਹੜਾ ਉਹ ਅਖਤਿਆਰ ਕਰਨ ਲੱਗੀ ਹੋਈ ਹੈ, ਜਿਹਦੇ 'ਚ ਆਈ ਜੀ ਰੈਂਕ ਤੱਕ ਦੇ ਅਧਿਕਾਰੀ ਨੇ ਜਿਹੜੇ ਉਹਨਾਂ ਨੂੰ ਦੋਸ਼ੀ ਠਹਿਰਾ ਦਿੱਤਾ ਗਿਆ ਜੀ।
ਇਹ ਦੱਸਿਓ ਅਖੀਰ ਦੇ ਵਿੱਚ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਕਿਹਦੇ ਤੇ ਔਖੇ ਨੇ, ਕਿਹਨੂੰ ਜ਼ੈਡ ਪਲੱਸ ਸਿਕਿਉਰਿਟੀ ਦਿੱਲੀ ਦੇ ਬੰਦੇ ਨੂੰ ਪੰਜਾਬ 'ਚ ਮਿਲੀ?
ਦੇਖੋ ਜੀ, ਇਹ ਬਿਕਰਮਜੀਤ ਸਿੰਘ ਮਜੀਠੀਆ ਹੋਰਾਂ ਨੇ ਅੱਜ ਇੱਕ ਗੱਲ ਕੀਤੀ ਹੈ। ਬਿਕਰਮਜੀਤ ਸਿੰਘ ਮਜੀਠੀਆ ਨੇ ਕਈ ਗੱਲਾਂ ਜਿਹੜੀਆਂ ਪਿਛਲੇ ਦੋ ਢਾਈ ਸਾਲ ਦੇ ਵਿੱਚ ਕੀਤੀਆਂ, ਉਹਨਾਂ ਚੋਂ ਕਈਆਂ ਦੇ ਉੱਤੇ ਫੈਕਟ ਜਿਹੜੇ ਉਹ ਰੱਖੇ ਆ, ਤੱਥਾਂ ਤਹਿਤ ਗੱਲ ਕੀਤੀ ਹੈ, ਲੇਕਿਨ ਪੰਜਾਬ ਸਰਕਾਰ ਨੇ ਇੱਕ ਗੱਲ ਦਾ ਜਵਾਬ ਨਹੀਂ ਦਿੱਤਾ। ਹੁਣ ਜਿਹੜੀ ਅੱਜ ਬਿਕਰਮਜੀਤ ਸਿੰਘ ਮਜੀਠੀਆ ਨੇ ਗੱਲ ਕੀਤੀ ਹੈ ਉਹ ਇਹ ਹੈ ਵੀ ਇੱਕ ਪੀਏ ਸੀਗਾ ਵਿਭਵ ਕੁਮਾਰ ਕੇਜਰੀਵਾਲ ਦਾ, ਔਰ ਉਹਦੇ ਤੇ ਇਹਨਾਂ ਦੀ ਰਾਜ ਸਭਾ ਮੈਂਬਰ ਸਵਾਤੀ ਮਾਲੀਵਾਲ ਨੇ ਕੁੱਟਮਾਰ ਦੇ ਦੋਸ਼ ਲਾਏ ਸੀ, ਉਹਦੇ ਤੇ ਐਫ ਆਈ ਆਰ ਦਰਜ ਹੋਈ। ਉਹਨੂੰ ਲਿਆ ਕੇ ਕਹਿੰਦੇ ਦੱਸਦੇ ਆ ਵੀ ਕੇਜਰੀਵਾਲ ਤਾਂ ਮੁੱਖ ਮੰਤਰੀ ਦਾ ਅਹੁਦਾ ਛੱਡ ਗਿਆ, ਕੇਜਰੀਵਾਲ ਦੇ ਪੀਏ ਨੂੰ ਲਿਆ ਕੇ ਭਗਵੰਤ ਮਾਨ ਦਾ ਓ ਐਸ ਡੀ ਲਾਤਾ ਇੱਥੇ। ਔਰ ਇੱਥੇ ਉਸ ਵਿਅਕਤੀ ਦੀ ਇੰਨੀ ਚੜ੍ਹਾਈ ਹੈ ਗਿੱਲ ਸਾਹਿਬ ਪੰਜਾਬ ਦੇ ਵਿੱਚ ਵੀ ਜਿਹਦਾ ਹਿਸਾਬ ਹੀ ਕੋਈ ਨਹੀਂ।
ਸਾਰੇ ਤਾਂ ਪੰਜਾਬ ਦੇ ਮੰਤਰੀ ਸਲੂਟ ਮਾਰਦੇ ਜਾ ਕੇ ਉਹਨੂੰ, ਚੌਂਕੀ ਭਰਦੇ ਆ ਉਹਦੀ, ਸਾਰੇ ਐਮ ਐਲ ਏ ਤੇ ਰੋਅਬ ਮਾਰਦਾ ਉਹ, ਪੰਜਾਬ ਦੀ ਸਾਰੀ ਅਫਸਰਸ਼ਾਹੀ ਉਹ ਕੰਟਰੋਲ ਕਰ ਰਿਹਾ।
ਹੂੰ
ਔਰ ਮਜੀਠੀਆ ਹੋਰਾਂ ਨੇ ਦਾਅਵਾ ਕੀਤਾ ਵੀ ਉਸ ਵਿਅਕਤੀ ਨੂੰ ਜ਼ੈਡ ਪਲੱਸ ਸੁਰੱਖਿਆ ਦਿੱਤੀ ਹੋਈ ਆ ਪੰਜਾਬ ਪੁਲਿਸ ਦੀ। ਮਜੀਠੀਆ ਹੋਰਾਂ ਨੇ ਵੀ ਕਿਹਾ ਵੀ ਸੱਤਰ ਤੋਂ ਅੱਸੀ ਪੁਲਿਸ ਵਾਲੇ ਉਹਨੂੰ ਦਿੱਤੇ ਹੋਏ ਆ, ਉਹ ਦਿੱਲੀ 'ਚ ਰੋਅਬ ਮਾਰਦਾ ਫਿਰਦਾ ਪੰਜਾਬ ਪੁਲਿਸ ਲੈ ਕੇ। ਜੇ ਇਹ ਗੱਲ ਸੱਚ ਆ ਜਿਹੜੀ ਮਜੀਠੀਆ ਹੋਰਾਂ ਨੇ ਕਹੀ ਆ, ਦੇਖੋ ਆਪਾਂ ਨੂੰ ਤਾਂ ਪਤਾ ਨਹੀਂ, ਮਜੀਠੀਆ ਹੋਰਾਂ ਨੇ ਦਾਅਵਾ ਕੀਤਾ ਗਾ, ਜੇ ਇਹ ਗੱਲ ਸੱਚ ਹੈ ਤਾਂ ਇਹਦੇ ਤੇ ਇਹ ਜਿਹੜੇ ਬਾਨਵੇਂ ਤਰਾਨਵੇਂ ਐਮ ਐਲ ਏ ਨੇ ਇਹਨਾਂ ਨੂੰ ਸਵਾਲ ਉਠਾਉਣਾ ਚਾਹੀਦਾ ਵੀ ਦਿੱਲੀ ਦਾ ਇੱਕ ਪੀਏ ਜਿਹੜਾ ਕੇਜਰੀਵਾਲ ਦਾ ਰਿਹਾ, ਉਹ ਇੱਥੇ ਆ ਕੇ ਸਾਰੇ ਪੰਜਾਬ ਦਾ ਮਤਲਬ ਇੱਕ ਹਿਸਾਬ ਦਾ ਐਂ ਦੱਸਦੇ ਮੁੱਖ ਮੰਤਰੀ ਦੀ ਕੁਰਸੀ ਵੀ ਉਹ ਕੰਟਰੋਲ ਕਰ ਰਿਹਾ। ਸੋ ਇਹ ਗੰਭੀਰ ਮਸਲਾ ਜੀ ਔਰ ਇਹਦੀ ਜਾਂਚ ਹੋਣੀ ਚਾਹੀਦੀ ਆ, ਵਿਰੋਧੀ ਧਿਰ ਨੂੰ ਵੀ ਸਵਾਲ ਉਠਾਉਣੇ ਚਾਹੀਦੇ ਆ। ਜੇ ਸੈਸ਼ਨ ਆਉਂਦਾ ਹੈਗਾ ਤਾਂ ਉੱਥੇ ਵੀ ਗੱਲ ਉੱਠਣੀ ਚਾਹੀਦੀ ਆ। ਤੇ ਪੰਜਾਬ ਸਰਕਾਰ ਨੇ ਅਜੇ ਤੱਕ ਮਜੀਠੀਆ ਦਾ ਜਾਂ ਆਮ ਆਦਮੀ ਪਾਰਟੀ ਨੇ ਅਜੇ ਤੱਕ ਮਜੀਠੀਆ ਦਾ ਕੋਈ ਜਵਾਬ ਆ ਜਿਹੜਾ ਦਿੱਤਾ ਨਹੀਂ ਹੈਗਾ ਇਹ ਗੱਲ ਦਾ, ਇਹਨੂੰ ਰੱਦ ਨਹੀਂ ਕੀਤਾ। ਯਾਨੀ ਕਿ ਜੇ ਕਿਸੇ ਗੱਲ ਨੂੰ ਰੱਦ ਨਹੀਂ ਕੀਤਾ ਜਾਂਦਾ ਪੋਲੀਟੀਕਲੀ ਤਾਂ ਇਹਦਾ ਮਤਲਬ ਮੰਨਿਆ ਜਾਂਦਾ ਕਿ ਇਹ ਗੱਲ ਹੋਵੇਗੀ।
ਹੂੰ
ਜੀ
ਧੰਨਵਾਦ ਜੀ, ਤੇ ਕੱਲ੍ਹ ਨੂੰ ਸਵੇਰੇ ਫੇਰ ਪਊਗੀ ਸਾਂਝ, ਆਪਣਾ ਖਿਆਲ ਰੱਖਿਓ, ਚੜ੍ਹਦੀ ਕਲਾ।
ਸ਼ੁਕਰੀਆ ਜੀ ਗਿੱਲ ਸਾਹਿਬ ਤੁਹਾਡਾ ਤੇ ਸਾਰੇ ਸਰੋਤਿਆਂ ਦਾ ਵੀ ਧੰਨਵਾਦ ਜੀ।
ਸਰ ਨਵਕਿਰਨ ਸਿੰਘ ਪੱਤੀ ਪੱਤੀ ਸੇਖਵਾਂ ਬਰਨਾਲਿਓਂ ਗੱਲਬਾਤ ਕਰ ਰਹੇ ਸੀ। ਸਪਾਂਸਰ ਥਿੰਕ ਇੰਸ਼ੋਰੈਂਸ, ਛੇ ਸੌ ਚਾਰ ਅੱਠ ਸੌ ਅਠਾਈ ਬਹੱਤਰ ਤੇਰਾਂ, ਕੈਪਟਨ ਮੀਟ ਸ਼ਾਪ, ਛੇ ਲੋਕੇਸ਼ਨਾਂ, ਸਰਾਭਾ ਟਰੱਕ ਤੇ ਟ੍ਰੇਲਰ ਰਿਪੇਅਰ, ਛੇ ਸੌ ਚਾਰ ਛੇ ਸੌ ਅਠਵੰਜਾ ਪੈਂਤੀ, light house bar and grill, ਸੱਤ ਸੌ ਅਠੱਤਰ ਛੇ ਸੌ ਛਿਆਹਠ ਅਠੱਤਰ ਅਠਤਾਲੀ, ਐਬਸਫੋਰਡ 'ਚ ਸ਼ੁੱਧ ਵੈਸ਼ਨੂੰ ਢਾਬਾ ਇੱਕ ਸੌ ਦੋ ਤੇ ਕਿੰਗ ਜਾਰਜ ਤੇ।